ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸੁਖਬੀਰ ਸਿੰਘ ਬਾਦਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਮਨਤਾਰ ਬਰਾੜ ਦੇ ਘਰ ਪੁੱਜੇ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੱਡੀਆਂ ਨੇ ਵੀ ਕੀਤੀ ਦੁੱਖ ਸਾਂਝਾ। ਇਤਨਾ ਫਰੀਦਕੋਟ, ਨੌਂ ਅਗਸਤ ਦੀ ਖਬਰ ਸਾਹਮਣੇ ਆ ਰਹੀ। ਪੰਜਾਬ ਦੇ ਸਾਬਕਾ ਪਾਰਲੀਮਾਨੀ ਸਕੱਤਰ ਮਨਤਾਰ ਸਿੰਘ ਬਰਾੜ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਕੁਲਤਾਰ ਸਿੰਘ ਬਰਾੜ, ਬਲਕਾਰ ਸਿੰਘ ਬਰਾੜ ਦੇ ਮਾਤਾ ਮਨਜੀਤ ਕੌਰ ਬਰਾੜ, ਪਤਨੀ ਮਰਹੂਮ ਜਸਵਿੰਦਰ ਸਿੰਘ ਬਰਾੜ, ਸਾਬਕਾ ਸਹਿਕਾਰਤਾ ਮੰਤਰੀ ਦਾ ਬੇਤਾ ਦਿੱਤਾ ਦੇਹਾਂਤ ਹੋ ਗਿਆ ਅਤੇ ਉਹਨਾਂ ਨੇ ਦੀ ਮੌਤ ਦੀ ਦੁੱਖ ਪ੍ਰਗਟ ਕਰਨ ਲਈ ਲਈ ਪੰਜਾਬ ਦੇ ਸਾਬਕਾ ਉਪ ਮੰਤਰੀ ਮੰਤਰੀ ਸੁਖਬੀਰ ਸਿੰਘ ਬਾਦਲ, ਪ੍ਰਧਾਨ ਮੰਤਰੀ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਵਿੱਚ ਉਹਨਾਂ ਦੇ ਗ੍ਰਹਿ ਸਥਾਨ ਪਿੰਡ ਸੰਧਵਾਂ ਵਿਖੇ ਪੁੱਜੇ ਅਤੇ ਬਰਾੜ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਦੌਰਾਨ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੱਡੀਆਂ ਨੇ ਵੀ ਦੁੱਖ ਪ੍ਰਗਟ ਕਰਨ ਲਈ ਪਹੁੰਚੇ। ਇਸ ਮੌਕੇ ਸਾਬਕਾ ਵਿਧਾਇਕ ਕੁਲ ਕੁਸ਼ਲਦੀਪ ਢਿੱਲੋਂ, ਭਾਰਤ ਭੂਸ਼ਣ ਆਸ਼ੂ, ਸਾਬਕਾ ਕੈਬਨਿਟ ਮੰਤਰੀ ਉਪਿੰਦਰ ਸ਼ਰਮਾ, ਸਾਬਕਾ ਕੈਬਨਿਟ ਮੰਤਰੀ ਰੋਜ਼ੀ ਬਰਕੰਦੀ, ਸਾਬਕਾ ਵਿਧਾਇਕ ਬੀਬੀ ਗੁਰਜਿੰਦਰ ਕੌਰ ਭੂਲੂਵਾਲ ਅਤੇ ਮੈਂਬਰ ਐਸਜੀਪੀਸੀ ਪਰਮਬੰਸ ਸਿੰਘ ਰੋਮਾਣਾ, ਸ਼ੇਰ ਸਿੰਘ ਮੰਡਲ ਮੰਡਲਵਾਲਾ ਅਤੇ ਮੈਂਬਰ ਐਸਪੀ ਐਸਜੀਪੀਸੀ ਸੂਬਾ ਸਿੰਘ ਬਾਦਲ, ਸਾਬਕਾ ਚੇਅਰਮੈਨ ਰਾਮ ਚੋਪੜਾ, ਗੁਰਚੇਤ ਸਿੰਘ ਢਿੱਲੋਂ, ਸਿਮਰਨਜੀਤ ਸਿੰਘ ਸੇਖੋਂ, ਜਸਵੀਰ ਸਿੰਘ ਢਿੱਲੋਂ ਆੜ੍ਹਤੀ ਅਤੇ ਮਿੰਕੂ ਅਤੇ ਆੜ੍ਹਤੀ ਜਸਪਾਲ ਮੋ ਕੀਤਾ। ਧੰਨਵਾਦ।